ਨਵੀਂ ਦਾਣਾ ਮੰਡੀ ਕੋਟਕਪੂਰਾ ਦੇ ਵਿੱਚ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਉਹਨਾਂ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਮਨਾ ਰਹੇ ਹਾਂ। ਪੰਜਾਬ ਪੱਧਰ ਦਾ ਇੱਕ ਵੱਡਾ ਰੋਸ ਵੱਡਾ ਰੋਸ ਆ ਸਾਡੇ ਮਨ 'ਚ, ਅਸੀਂ ਤਿੱਖਾ ਸੰਘਰਸ਼ ਵਿੱਢਾਂਗੇ।
ਕੀ ਲੱਗਦਾ ਕਿ ਪ੍ਰਸ਼ਾਸਨ ਆ ਜਾਂ ਸਰਕਾਰ ਆ ਤੁਹਾਨੂੰ ਐਂ ਹੀ ਜ਼ਮੀਨਾਂ ਤੇ ਕਬਜ਼ਾ ਕਰਨ ਦੇਊਗਾ ਜੀ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਸਰ, ਅੱਜ ਦਾ ਜਿਹੜਾ ਕੋਟਕਪੂਰੇ ਦੇ ਵਿੱਚ ਨਵੀਂ ਦਾਣਾ ਮੰਡੀ ਦੇ ਵਿੱਚ ਆ ਤੁਹਾਡਾ ਇਕੱਠ ਰੱਖਿਆ ਗਿਆ, ਉਹ ਕਿਸ ਮਾਮਲੇ ਤੇ ਰੱਖਿਆ ਗਿਆ ਜੀ?
ਦੇਖੋ ਜੀ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫ਼ਰੀਦਕੋਟ ਵੱਲੋਂ ਨਵੀਂ ਦਾਣਾ ਮੰਡੀ ਕੋਟਕਪੂਰਾ ਦੇ ਵਿੱਚ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਉਹਨਾਂ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਮਨਾ ਰਹੇ ਹਾਂ ਔਰ ਭਾਰੀ ਗਿਣਤੀ ਵਿੱਚ ਇਲਾਕੇ ਤੋਂ ਸੰਗਤ ਇਕੱਠੀ ਹੋਈ ਹੈ ਤੇ ਬੜੀ ਧੂਮਧਾਮ ਨਾਲ ਅਸੀਂ ਮਨਾਇਆ।
ਜੀ।
ਅਸਲ ਵਿੱਚ ਅਸੀਂ ਸਾਡੀ ਜਿਹੜੀ ਆਮ ਜਨਤਾ ਹੈ, ਇਕੱਲਾ ਦਲਿਤ ਵਰਗ ਨਹੀਂ ਹੈ, ਸਾਰੀਆਂ ਕੌਮਾਂ ਦੀ ਗੱਲ ਹੈ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਕੌਣ ਸੀ। ਡਾਕਟਰ ਭੀਮ ਰਾਓ ਅੰਬੇਦਕਰ ਆਜ਼ਾਦ ਭਾਰਤ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਇਨਸਾਨ ਸੀ, ਜੋ ਕਿ ਆਜ਼ਾਦ ਭਾਰਤ ਦੇ ਸੰਵਿਧਾਨ ਕਮੇਟੀ ਦੀ ਮਸੌਦਾ ਕਮੇਟੀ ਸੀ, ਉਹਦੇ ਚੇਅਰਮੈਨ ਸਨ। ਉਹਨਾਂ ਨੇ ਇਸ ਸੰਵਿਧਾਨ ਦੇ ਵਿੱਚ ਮਨੂ ਸਮ੍ਰਿਤੀ ਤੋਂ ਉੱਪਰ ਉੱਠ ਕੇ ਬੀਬੀਆਂ ਨੂੰ ਪੜ੍ਹਨ ਦਾ ਅਧਿਕਾਰ ਦਿੱਤਾ ਔਰ ਅਨੁਸੂਚਿਤ ਜਾਤੀ ਦੇ ਲੋਕ, ਜਿਨ੍ਹਾਂ ਨੂੰ ਕਿ ਦਲਿਤ ਸਮਾਜ ਕਿਹਾ ਜਾਂਦਾ ਆਮ ਤੌਰ ਤੇ, ਉਹਨਾਂ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਦਵਾਇਆ ਸੰਵਿਧਾਨ ਦੇ ਵਿੱਚ। ਸੋ ਅੱਜ ਜੇ ਬੀਬੀਆਂ ਰਾਸ਼ਟਰਪਤੀ ਤੋਂ ਲੈ ਕੇ ਆਈਏਐਸ, ਆਈਪੀਐਸ ਅਫਸਰ ਬਣੀਆਂ ਤਾਂ ਇਹ ਸੰਵਿਧਾਨ ਦੀ ਦੇਣ ਹੈ। ਜਿੱਥੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਗੱਲ ਹੈ, ਅਸੀਂ ਪਿੰਡਾਂ ਦੇ ਵਿੱਚ ਜੋ ਪੰਚਾਇਤੀ ਜ਼ਮੀਨਾਂ ਉਹਨਾਂ ਨੂੰ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਵਿੱਚ ਵੰਡਣ ਵਾਸਤੇ ਪੰਜਾਬ ਪੱਧਰ ਦਾ ਇੱਕ ਵੱਡਾ ਰੋਸ ਵੱਡਾ ਰੋਸ ਆ ਸਾਡੇ ਮਨ 'ਚ, ਅਸੀਂ ਤਿੱਖਾ ਸੰਘਰਸ਼ ਵਿੱਢਾਂਗੇ, ਕਿਉਂਕਿ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਹੈ ਉਹਨਾਂ ਕੋਲੇ ਤਾਂ ਪਹਿਲਾਂ ਹੀ ਬਹੁਤ ਜ਼ਮੀਨ ਹੈ ਔਰ ਆਮ ਜਿਹੜਾ ਗਰੀਬ ਲੋਕ ਹੈ ਉਹਨਾਂ ਕੋਲੇ ਰਹਿਣ ਨੂੰ ਇੱਕ ਟੁਕੜਾ ਵੀ ਨਹੀਂ ਹੈ। ਇਸ ਲਈ ਜਿਹੜੀਆਂ ਪੰਚਾਇਤੀ ਜ਼ਮੀਨਾਂ ਬਹੁਤ ਸਾਰੇ ਪਿੰਡਾਂ ਵਿੱਚ ਪੰਜਾਹ ਪੰਜਾਹ ਕਿੱਲੇ ਜ਼ਮੀਨ ਹੈ ਔਰ ਉਸ ਜ਼ਮੀਨ ਦੇ ਵਿੱਚ ਆਮ ਤੌਰ ਤੇ ਜਿਹੜੇ ਜਨਰਲ ਵਰਗ ਦੇ ਲੋਕ ਹੈ ਉਹ ਉਹਦਾ ਜਿਹੜਾ ਨਿਲਾਮੀ ਕਰਵਾ ਕੇ ਆਪਦੇ ਹਿੱਸੇ 'ਚ ਫਿਰ ਉਹ ਜ਼ਮੀਨ 'ਚ ਵਾਧਾ ਕਰਦੇ ਆ। ਅਸੀਂ ਚਾਹੁੰਦੇ ਹਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫ਼ਰੀਦਕੋਟ ਕਿ ਪੰਜਾਬ ਪੱਧਰ ਦੀ ਇੱਕ ਐਸੀ ਮੂਵਮੈਂਟ ਕਾਇਮ ਕਰੀਏ ਕਿ ਸਾਰੇ ਜਿਹੜੇ ਗਰੀਬ ਲੋਕ ਹੈ, ਜਿਨ੍ਹਾਂ ਕੋਲੇ ਜ਼ਮੀਨ ਦਾ ਟੁਕੜਾ ਨਹੀਂ ਹੈ, ਆਪਦੇ ਪਸ਼ੂਆਂ ਨੂੰ ਪਾਉਣ ਵਾਸਤੇ ਪੱਠਾ ਨੀਰਾ ਬੀਜਣ ਵਾਸਤੇ ਜਗ੍ਹਾ ਨਹੀਂ ਹੈ, ਉਹਨਾਂ ਲੋਕਾਂ ਵਿੱਚ ਸਾਰੀ ਦੀ ਸਾਰੀ ਇਹ ਪੰਚਾਇਤੀ ਜ਼ਮੀਨਾਂ ਜਿਹੜੀਆਂ ਵੰਡੀਆਂ ਜਾਣ। ਇਹ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ।
ਕੀ ਲੱਗਦਾ ਕਿ ਪ੍ਰਸ਼ਾਸਨ ਆ ਜਾਂ ਸਰਕਾਰ ਆ ਤੁਹਾਨੂੰ ਐਂ ਹੀ ਜ਼ਮੀਨਾਂ ਤੇ ਕਬਜ਼ਾ ਕਰਨ ਦੇਊਗਾ ਜੀ?
ਬਿਲਕੁਲ ਨਹੀਂ। ਹੱਕ ਖੋਹ ਕੇ ਕੌਮਾਂ ਕਰਨ ਰਾਜ। ਇਹ ਸਾਡੀਆਂ ਕੌਮਾਂ ਜਿੰਨੀਆਂ ਵੀ ਹੈ, ਇਹ ਕੋਈ ਦਲਿਤ ਵਰਗ ਦੀ ਨਹੀਂ ਹੈ ਗੱਲ। ਜਿੰਨੇ ਵੀ ਲੋਕ ਹੈ, ਉਹਨਾਂ ਨੂੰ ਸੰਘਰਸ਼ ਨਾਲ ਹੀ ਮਿਲਣਾ ਜੇ ਕੁਝ ਮਿਲਿਆ, ਤੇ ਜੇ ਲੋਕ ਇਸੇ ਤਰ੍ਹਾਂ ਇਕੱਠੇ ਹੁੰਦੇ ਰਹਿਣਗੇ। ਪਿਛਲੇ ਲੰਮੇ ਸਮੇਂ ਤੋਂ ਜੋ ਅਸੀਂ ਆਪਦੇ ਵਿਸ਼ੇਸ਼ ਕਰਕੇ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਅਸੀਂ ਹਲੂਣਾ ਦੇ ਰਹੇ ਹਾਂ, ਜਗਾ ਰਹੇ ਹਾਂ, ਔਰ ਉਹਨਾਂ ਲੋਕਾਂ ਨੂੰ ਇਹ ਆਪਦੀ ਜ਼ਮੀਰ ਜਗਾਉਣ ਵਾਸਤੇ, ਆਪਦੀ ਹੋਂਦ ਦੀ ਲੜਾਈ ਲੜਨ ਵਾਸਤੇ ਅਸੀਂ ਇਕੱਤਰ ਕਰ ਰਹੇ ਹਾਂ। ਮੈਨੂੰ ਉਮੀਦ ਹੈ ਕਿ ਲਗਭਗ ਥੋੜ੍ਹੇ ਸਮੇਂ ਦੇ ਵਿੱਚ ਹੀ ਅਸੀਂ ਘੱਟੋ ਘੱਟ ਅਸੀਂ ਆਪ ਦਾ ਜਿਹੜਾ ਫਰੀਦਕੋਟ ਜ਼ਿਲ੍ਹਾ, ਇਹ ਤਾਂ ਸਾਰਾ ਹਰ ਪਿੰਡ ਪਿੰਡ ਆਪਦੀ ਆਵਾਜ਼ ਉਠਾਵਾਂਗੇ। ਭਾਵੇਂ ਕਿ ਸਾਡੀ ਤੁਹਾਡੇ ਮਾਧਿਅਮ ਰਾਹੀਂ ਹਰ ਗੱਲ ਦੁਨੀਆ ਦੇ ਹਰ ਕੋਨੇ 'ਚ ਪਹੁੰਚਦੀ ਹੈ। ਸੋ ਮੈਂ ਪੰਜਾਬ ਦੇ ਨਹੀਂ, ਸਾਰੇ ਦੇਸ਼ ਵਾਸੀਆਂ ਨੂੰ ਜਿੱਥੇ ਅੱਜ ਲੱਖ ਲੱਖ ਵਧਾਈ ਦਿੰਦਾ ਬਾਬਾ ਸਾਹਿਬ ਦੇ ਜਨਮ ਦਿਨ ਦੀ, ਉੱਥੇ ਉਹ ਜਿਹੜੇ ਬੇ ਜਿਹੜੇ ਕਿਰਤੀ ਬੇਜ਼ਮੀਨੇ ਲੋਕ ਹੈ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਇਸ ਸੰਘਰਸ਼ ਤੋਂ ਬਿਨਾਂ ਤੁਹਾਡੇ ਪੱਲੇ ਕੁਝ ਨਹੀਂ ਪੈਣਾ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸ਼ੁਕਰੀਆ।